ਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਵਲੌਗ ਦੀ ਕਰਤੀ ਸਟਾਰਟਿੰਗ ਆਪਾਂ। ਆ ਲੈ ਇਹਨੂੰ ਪਾ ਦਿੰਨੇ ਆ ਆਪਣੇ ਤਾਰੋ ਨੂੰ ਰਾਸ਼ਨ ਪਾਣੀ। ਆਹ ਦੇਖੋ ਕੀ ਖਲਾਰਾ ਪਾਇਆ ਪਿਆ ਆ, ਸਾਰੇ ਬੋਰੀ 'ਚ ਪਾ ਕੇ, ਬਾਕੀ ਸਾਰਾ ਇੱਧਰਲਾ ਵੀ ਤੇ ਆ ਵੀ ਖੋਲਦਾ ਇਹਨੂੰ ਯਾਰ, ਜਿਹੜਾ ਅੱਜ ਖਾਣਾ ਖਾ ਲੂਗੀ, ਬਾਕੀ ਹਨਾ ਜਾਊਗਾ ਕਚਰੇ 'ਚ। ਤੂੰ ਤਾਂ ਸਾਰਾ ਖਾ ਗਈ, ਟਾਹਲੀ ਛੱਡਤੀ ਇਹਨੇ। ਮੈਨੂੰ ਲੱਗਦਾ ਇਹਨੂੰ ਪਸੰਦ ਨਹੀਂ। ਗੰਢ ਖੋਲਦੇ ਆ, ਖੜ ਜਾ। ਚੱਕੋ ਬਈ, ਰੱਸਾ ਕੱਢ ਲਿਆ ਇਹਨੇ। ਜਿੰਨਾ ਖਾਣਾ ਵਾ ਆ ਵੇਖੋ ਤਾਂ ਹੈਗਾ ਵਿੱਚ, ਇਹ ਖਾ ਲੂਗੀ। ਮੇਮੇ ਆ ਲੈ ਖਾ ਲਾ, ਆ ਦੇ ਲੱਗ ਗਈ ਨਾ ਖਾਣ ਤੂੰ, ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ। ਚੱਲ ਇੱਧਰ ਵੀ ਪਿਆ ਦੇ, ਆ ਵੀ ਖਾ ਲਈ। ਬਾਕੀ ਮੁਰਗਿਆਂ ਨੂੰ ਵੀ ਛੱਡ ਦਿੰਦੇ ਆ। ਵੀ ਇਹਨਾਂ ਨੂੰ ਮੈਂ ਅੰਦਰ ਰੱਖ ਲੈਂਦਾ ਹੁੰਦਾ, ਤੁਹਾਨੂੰ ਮੈਨੇ ਅੰਦਰ ਚੱਲ ਕੇ ਜਗ੍ਹਾ ਵੀ ਦਿਖਾਉਣਾ। ਇਹ ਆ ਲਓ, ਆਇਓ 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 ਆਇਓ। ਚੱਕ ਬਈ, ਤੇ ਰੱਸਾ ਆਪਾਂ ਰੱਖ ਦਿੰਦੇ ਇੱਥੇ। ਇਹ ਬੱਕਰੀ ਦਾ ਲਾਂਗੀ ਲਿਆਉਣ ਲਈ ਰੱਸਾ। ਇਹ ਡਬਲ ਪਾਇਆ ਸੀ ਨਾ ਬੱਕਰੀ ਦੇ, ਉਹ ਆਪਾਂ ਸਿੰਗਲ ਕਰਤਾ। ਇਹ ਫਿਰ ਲਾਂਗੀ ਲਿਆਉਣ ਲਈ ਰੱਖ ਲਿਆ। ਉਹ ਤੁਸੀਂ ਖਲਾਰਾ ਨਾ ਪਾ ਦਿਓ ਬਾਈ, ਜਿਹੜਾ ਖਾਣਾ ਇੱਥੇ ਹੀ ਖਾ ਲਓ, ਖਲਾਰਾ ਨਾ ਪਾ ਦਿਓ ਚੰਗਾ। ਉਹ ਗੱਲ ਸੁਣ ਲਓ, ਸੋਨੂੰ ਕਿਹਾ ਸੋਨੂੰ। ਚਲੋ ਜੀ, ਆਪਾਂ ਲਾਈਏ ਪੈਪ ਉਧਰੋਂ ਤੇ ਤਰਪਾਲ ਤੇ ਮੀਂਗਣਾ ਕੀਤੀ ਨੂੰ। ਬੱਕਰੀ ਇੱਕ ਦਿਨ ਇੱਥੇ ਬੰਨੀ ਸੀ ਆਪਾਂ, ਬੱਕਰੀ ਨਹੀਂ ਤਾਰੋ। ਤੇ ਆ ਵੀ ਕਚਰਾ ਆਪਾਂ ਪਾ ਦਿੰਦੇ ਹਾਂ ਬੋਰੀ 'ਚ ਸਾਰਾ। ਇੱਥੋਂ ਪਹਿਲਾਂ ਆਹ ਕਚਰਾ ਹੀ ਪਾਉਂਦੇ ਹਾਂ। ਇੱਕ ਮਿੰਟ, ਬੋਰੀ ਹੋ ਪਈ ਆ, ਹੋ ਦੇ ਡਸਟ ਪੈਨ ਲੈ ਕੇ ਆਉਣਾ ਮੈਂ। ਲਓ ਜੀ, ਬਾਕੀ ਜਿਹੜਾ ਥੋੜਾ ਮੋਟਾ ਰਹਿ ਗਿਆ ਨਾ ਕੀਰਿਆਂ ਦਾ, ਮੈਂ ਚੱਕ ਕੇ ਮੋਟਾ ਮੋਟਾ ਡਸਟ ਪੈਨ ਨਾਲ ਗੱਟੇ 'ਚ ਪਾਤਾ। ਆ ਮਾੜਾ ਮੋਟਾ ਆਪਾਂ ਉਧਰ ਹੀ ਲੈ ਚੱਲਦੇ ਹਾਂ। ਕੁੱਕੜ ਦੇਖੋ ਕਿਵੇਂ ਚਾਹਦੀ ਇਹ। ਓਏ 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 ਓਏ, ਇੱਕ ਮੈਨੂੰ ਯਾਰ ਸਮਝ ਨਹੀਂ ਆਈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਉਹ ਮੁਰਗਾ ਨਾ ਮੁਰਗੀ ਨੂੰ ਲੜਦਾ ਰਹਿੰਦਾ ਹੈ। ਉਹ ਮੁਰਗੀ 100% ਆ, ਮੁਰਗਾ ਨਹੀਂ ਗਾ। ਇੱਕ ਮੁਰਗਾ ਤੇ ਦੋ ਮੁਰਗੀਆਂ ਵਾ। ਇੱਧਰੋਂ ਵੀ ਮਾਰ ਲਿਆ ਕੇ। ਹੁਣ ਤੁਹਾਨੂੰ ਅੰਦਰ ਜਗ੍ਹਾ ਦਿਖਾਉਣਾ ਮੈਂ, ਤਰੇਲ ਪਈ ਜਾਂਦੀ ਆ। ਆ ਰਹੇ ਆਪਣੇ ਸਾਰੇ ਵਿਚਾਲੇ ਵਾਲੇ ਖਾਨੇ ਦੇ ਵਿੱਚ ਵਾਇਰਸ ਵਾਲੇ ਕਬੂਤਰ। ਉੱਪਰ ਆਪਣਾ ਜੋੜਾ ਇਹ ਖਾਲੀ ਹੋ ਗਿਆ, ਇਹਨਾਂ ਦਾ ਬੱਚਾ ਇੱਕ ਸੀਗਾ ਉਹ ਮਰ ਗਿਆ। ਇਹਨਾਂ ਨੂੰ ਵੀ ਉੱਪਰ ਛੱਡ ਕੇ ਉਹਨੇ ਸਫਾਈ ਕਰਕੇ ਤੇ ਬੱਕਰੀ ਨੂੰ ਹੁਣ ਇੱਥੇ ਬੰਨਿਆ ਕਰਾਂਗੇ। ਪਹਿਲਾਂ ਥੱਲੇ ਬੰਨ੍ਹਦੇ ਹੁੰਦੇ ਸੀ, ਇੱਥੇ ਦੋ ਸੱਲ ਕੱਢ ਲੈਂਦੇ ਆ। ਇਹ ਇੱਕ ਇੱਥੇ, ਇੱਕ ਇੱਥੇ, ਦੋਨੇ ਥਾਂ ਕੱਢ ਕੇ ਤੇ ਰੱਸਾ ਬੰਨ੍ਹ ਦਿੰਦੇ, ਇਹਦੇ ਨਾਲ ਇੱਥੇ ਬੰਨ੍ਹ ਦਿਆ ਕਰਾਂਗੇ ਬੱਕਰੀ ਨੂੰ, ਇੱਥੇ ਬੈਠੀ ਰਿਹਾ ਕਰੂਗੀ। ਲਓ ਜੀ।
ਲਓ ਜੀ, ਹੁਣ ਤੁਹਾਨੂੰ ਮੈਂ ਪੂਰੀ ਸਫਾਈ ਕਰਕੇ ਮਿਲਦਾ। ਉਹ ਪੱਠੇ ਪੁੱਠੇ ਸਾਰੇ ਚੱਕ ਦੇਣੇ, ਇਕੱਲਾ ਬੱਠਲ ਛੱਡ ਦੇਣਾ ਤੇ ਇੱਧਰਲਾ ਪਿਆ ਰਹਿਣ ਦਾਂਗੇ ਲਾਂਗੀ ਇਹਦੀ। ਲਓ ਵੀ ਮਿੱਤਰੋ, ਕਰਤੀ ਸਾਰੇ ਸੈਟਅਪ ਦੀ ਸਫਾਈ। ਆ ਵੀ ਧੋਤੀਆਂ ਆਪਾਂ ਉਹ ਮੁਰਗਿਆਂ ਵਾਲੀ ਬੋਰੀ ਤੇ ਤਰਪਾਲ, ਆ ਵੀ ਜਗ੍ਹਾ ਧੋਤੀ ਹੈ। ਠੀਕ ਹੈ ਜੀ, ਆਹ ਦੇਖ ਲਓ, ਸਾਰਾ ਓਕੇ ਰਿਪੋਰਟਾਂ ਕੰਮ ਕਰਤਾ। ਇਹਨੇ ਸ਼ੈੱਡ ਤੇ ਜਿਹੜਾ ਤੋੜਿਆ ਵੇ ਸਾਰਾ ਸੱਟ ਆਵਾਂਗੇ ਆਪਾਂ ਉੱਥੇ। ਇਹ ਤੋਂ ਹੁਣ ਕੀ ਕਰਾਉਣਾ, ਬਸ ਇੱਕ ਅੱਧਾ ਕੋਈ ਵਧੀਆ ਟੋਟਾ ਰੱਖ ਲਾਂਗੇ। ਆ ਜਿਹੜਾ ਤਾਂ ਇੱਧਰ ਰਾਸ਼ਨ ਇਹਦਾ ਟਾਹਲੀ ਰਹਿ ਗਈ, ਜੇ ਤਾਂ ਖਾਣੀ ਤਾਂ ਖਾ ਲੂਗੀ। ਇਧਰ ਅੱਕ ਪਿਆ ਤੇ ਪੱਤੇ ਪੁੱਤੇ। ਹਾਂਜੀ, ਪਾਪਾ ਬੁਲਾਈ, ਪਾਪਾ ਬੁਲਾਈ ਜਾਂਦੇ, ਵੇਖਦੇ ਆ। ਲਓ ਏ ਮਿੱਤਰੋ, ਇੱਕ ਆ ਫੜ ਲਈ ਜੋੜੀ, ਇਹਨੂੰ ਆਪਾਂ ਤਾਂ ਸ਼ਿਫਟ ਕਰ ਦਿੰਨੇ ਆ। ਠੀਕ ਹੈ ਜੀ, ਇਹ ਇਹਨਾਂ ਦਾ ਬੱਚਾ ਮਰ ਗਿਆ। ਲਓ ਜੀ, ਇੱਥੇ ਛੱਡ ਦਿੰਨੇ ਆਪਾਂ ਦੋਨਾਂ ਨੂੰ। ਕਬੂਤਰੀ ਦੇ ਕੈਂਚੀ ਲਾਉਣ ਲਈ ਉਹ ਲਾ ਲਾਂਗੇ। ਉਹ ਬੱਚਾ ਦੇਖੋ ਕਿੱਡਾ ਹੀ ਹੋ ਗਿਆ, ਤੁਰਿਆ ਫਿਰਦਾ ਹੋਇਆ ਗਿਆ, ਦੂਜਾ ਹੋ ਰਿਹਾ। ਦੋ ਇੱਥੇ ਆ ਰਹੇ ਹੈਗੇ ਹੈਗੇ ਹੈਗੇ। ਆਹ ਨਾ ਮਿੱਟੀ ਸੱਟੀ ਸੀ ਮੈਂ, ਵਧੀਆ ਹੋ ਗਿਆ ਕੰਮ ਆ, ਸੁੱਕਾ ਰਹਿੰਦਾ ਹੁਣ। ਨਾਲੇ ਆਪ ਇਹ ਨਿਗਾਹ ਜਿਹਾ ਮੰਨਦੇ ਆ। ਤੁਹਾਡੇ ਕੋਲ ਹੈਗੇ ਬੱਚੇ? ਹੈਗੇ, ਲਾ ਲਏ। ਦਰਵਾਜ਼ਾ ਠੰਡ ਆ। ਬਾਕੀ ਨਾ ਆਹ ਦੇਖ ਲਓ ਬੱਚੇ, ਇੱਧਰ ਦਰਵਾਜ਼ਾ ਜਿਹਾ ਗਾਂਹ। ਇੱਥੇ ਛੋਟੇ ਬੱਚੇ, ਇਹਨਾਂ ਨੂੰ ਹੁਣ ਆਪਾਂ ਥੱਲੇ ਲੈ ਚੱਲਦੇ ਹਾਂ, ਜਾਲੀ 'ਚ ਪਾ ਦਿੰਦੇ ਉੱਥੇ। ਘੋਰਨਾ ਇੱਕ ਉਹ ਵਿਹਲੀ ਹੋ ਗਈ, ਜਾਲੀ ਦਾ ਇੱਕ ਖਾਨਾ। ਆਹ ਲਓ ਸਾਰੇ ਬੱਚੇ ਠੀਕ ਆ, ਉਹ ਅੱਖਾਂ ਤਾਂ ਠੀਕ ਹੋ ਚੱਲੀਆਂ ਵਾ। ਦਵਾਈ ਆਪਾਂ ਕੱਲ੍ਹ ਜਗਰੂਪ ਬਾਈ ਨੇ ਇੱਕ ਹੋਰ ਭੇਜੀ ਹੈ ਫੋਟੋ, ਉਹ ਪਾਉਂਦੇ ਆ। ਇਹਦਾ ਬੜਾ ਬੇੜਾ ਖਰਾਬ ਆ ਕੜਕ ਜਿਹਾ। ਇੱਕ ਮਿੰਟ, ਇਹਦਾ ਆ ਇਹ ਆ ਚਿੱਟੇ ਦਾ ਆ ਲਾਲ ਸਰੇ ਦੇ ਮਗਰ ਬੈਠਾ ਆ ਦੇ ਆ ਦੇ ਆ ਦੇ। ਇਹਦਾ ਬੜਾ ਬੇੜਾ ਗਰਕ ਆ ਪਤੰਦਰ ਦਾ। ਬੱਚੇ ਛੋਟੇ ਵੀ ਹੋ ਗਏ ਵਿਚਾਰੇ। ਚਲੋ ਕੋਈ ਨਾ, ਸਾਰਿਆਂ ਨੂੰ ਥੱਲੇ ਲੈ ਕੇ ਚੱਲਦੇ ਹਾਂ ਡੋਲੀ 'ਚ, ਬੈਠੇ ਰਹਿਣਗੇ ਉੱਥੇ। ਮੈਂ ਕੱਲਾ ਕੱਲਾ ਦੋ ਦੋ ਤਿੰਨ ਤਿੰਨ ਕਰਕੇ ਛੱਡ ਕੇ ਆਉਣਾ, ਕਿਉਂਕਿ ਜਾਲ ਲਈ ਜਾਣਾ ਭਾਰਾ ਬਹੁਤ ਇੱਕ ਤਾਂ, ਦੂਜਾ ਇਹ ਬੰਦ ਕੀਤਾ ਹੋਇਆ ਤੇ ਉਦੋਂ ਭਾਰ ਹੋਇਆ ਵਾ, ਉੱਤੋਂ ਸਲੇਬਾਂ ਆਈਆਂ ਪਈਆਂ ਉੱਤੇ ਆ ਦੇ ਦੋਨੇ, ਤਾਂ ਕਰਕੇ ਆ ਸਾਰਿਆਂ ਨੂੰ ਆਪਾਂ ਥੱਲੇ ਲੈ ਚੱਲਦੇ ਆ।
ਠੀਕ ਹੈ ਜੀ। ਤੇ ਛੋਲੇ ਵੀ ਥੱਲੇ ਚੱਲ ਕੇ ਦਿੰਦੇ ਆ ਛੋਟੇ ਬੱਚਿਆਂ ਨੂੰ। ਜਿਵੇਂ ਦੋ ਆਹ ਹੋ ਗਏ, ਇਹਨਾਂ ਨੂੰ ਦਿੰਦੇ ਹੁੰਦੇ ਆ, ਇੱਕ ਨੀਲਾ ਤੇ ਇੱਕ ਆਹ ਸਲੇਟੀ ਆ। ਇਹਨਾਂ ਚਾਰਾਂ ਬੰਦਿਆਂ ਨੂੰ ਦਿੰਦੇ, ਬਾਕੀ ਤਾਂ ਸਾਰੇ ਖਾ ਲੈਂਦੇ ਆ। ਤੇ ਟਰੇ ਇਹਨਾਂ ਦੀ ਛੋਟੀ ਆ, ਇਹ ਵੀ ਥੱਲੇ ਲੈ ਕੇ ਚੱਲਦੇ ਆ। ਮੈਂ ਫੜਦਾ ਬੱਚੇ ਥੋੜ੍ਹੇ ਥੋੜ੍ਹੇ ਕਰਕੇ ਤੇ ਛੱਡ ਕੇ ਆਉਂਦੇ ਥੱਲੇ, ਫਿਰ ਤੁਹਾਨੂੰ ਮਿਲਦਾ ਸਾਰੇ ਥੱਲੇ ਛੱਡ ਤੇ ਨਾ। ਲਓ ਜੀ, ਛੋਟੇ ਬੱਚੇ ਆਪਾਂ ਥੱਲੇ ਪਹੁੰਚਾ ਦਿੰਦੇ ਆ। ਐਂ ਰੱਖ ਲਏ ਛਤਰੀ ਤੇ। ਠੀਕ ਹੈ ਜੀ। ਨੀਲੇ ਇੱਧਰ ਝਾਕ ਓਏ ਨੀਲੇ, ਥੱਲੇ ਤੇ ਚੱਲਦੇ ਆ। ਲਓ ਵੀ ਮਿੱਤਰੋ, ਚਲੋ ਵੀ ਚਲੋ, ਨੀਲੇ ਚੱਲ। ਉਹ ਨੀਲਾ ਗਿਆ। ਚੱਲ ਚੱਲ ਚਲੋ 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 ਸ਼ੇਰੋ, ਚੱਲ ਵੀ, ਭੱਜ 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 ਭੱਜ। ਚਲੋ ਓਏ ਤੁਸੀਂ ਵੀ ਚੱਲ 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 ਚੱਲ, ਭੱਜ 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 ਭੱਜ, ਚੱਲ ਤੂੰ ਵੀ ਚੱਲ ਜਾ। ਲੈ ਉਹ ਛੋਟਾ ਤੁਰਦਾ ਵਾ, ਇਹਨੂੰ ਪਤਾ ਨਹੀਂ ਕੀ ਗੱਲ ਆ। ਚੱਲ ਤੁਰ, ਉਹ ਲੰਗੜਾ ਵਾ। ਲਓ ਜੀ, ਇੱਥੇ ਛੱਡਤੇ ਆਪਾਂ ਸਾਰੇ ਬੱਚੇ। ਹੁਣ ਲੈ ਕੇ ਆਉਂਦੇ ਆ, ਚੱਲ ਕੇ ਆਪਾਂ ਦਵਾਈ। ਕੱਲ੍ਹ ਜਗਰੂਪ ਬਾਈ ਨੇ ਜਿਹੜੀ ਫੋਟੋ ਭੇਜੀ ਆ, ਫੋਟੋ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਂ, ਠੀਕ ਆ। ਤੇ ਹੁਣ ਸਾਰੇ ਬੇਫਿਕਰੇ ਆ ਆਪਾਂ, ਪਤਾ ਕਿਉਂ? ਇਹਨੇ ਦਰਵਾਜ਼ਾ ਲਾ ਦਈਏ, ਫਿਰ ਤੁਹਾਡੇ ਨਾਲ ਕਰਦੇ ਆ ਗੱਲਬਾਤ। ਇੱਕ ਮਿੰਟ, ਆਹ ਦੇਖ ਲਓ ਸਾਰੇ ਛੋਟੇ ਬੱਚੇ, ਵੱਡੇ, ਸਾਰੇ ਬੱਚੇ ਹੀ ਆ ਵੈਸੇ, ਇਹ ਵੱਡੇ ਥੱਲੇ ਵਾਲੇ ਖਾਨੇ 'ਚ। ਇਹਨਾਂ ਨੂੰ ਆਪਾਂ ਇੱਕ ਮਿੰਟ ਚੱਕੋ ਜੀ। ਆਹ ਰਹੇ ਵੱਡੇ, 6-7 ਪੱਠੇ ਆ। ਇਹ ਤਾਂ ਲੋਟ ਹੋ ਚੱਲੇ, ਥੋੜ੍ਹੇ ਹੀ ਆ, ਇਹਨਾਂ ਦਾ ਇੰਨਾ ਕੰਮ ਹੈ ਨਹੀਂਗਾ। ਆਹ ਠੀਕ ਹੋ ਚੱਲੇ ਦਾ, ਠੀਕ ਹੈ ਜੀ। ਤੇ ਆਹ ਜੋੜੀ ਆਪਾਂ ਵੀ ਤਾਂ ਛੱਡ ਆਵਾਂਗੇ ਤੇ ਫਿਰ ਆਪਾਂ ਤਿੰਨਾਂ ਖਾਨਿਆਂ 'ਚ ਵੰਡ ਕਰ ਦਾਂਗੇ ਬੱਚਿਆਂ ਦੀ, ਘੜਮੱਸ ਜਿਹਾ ਘੱਟ ਹੋ ਜਾਊਗਾ। ਆਹ ਦੇਖ ਲਓ, ਆਹ ਦੋਨੇ ਬੱਚੇ ਲੈ, ਠੀਕ ਆ ਓਏ ਛੋਟਿਆ, ਠੀਕ ਆ ਠੀਕ ਆ। ਇੱਕ ਜੀ ਕਰਦਾ ਇੱਥੇ ਹੀ ਪਾਲ ਲੈਣ ਦੇ, ਇੱਕ ਜੀ ਕਰਦਾ ਇਹਨਾਂ ਨੂੰ ਤਾਂ ਛੱਡ ਦੇ ਵੱਡੇ ਵੱਡੇ 'ਚ। ਚਲੋ ਕੋਈ ਨਾ, ਦੇਖਦੇ ਆ ਕੀ ਬਣਦਾ। ਇਹਨਾਂ ਨੂੰ ਲਾ ਦਿੰਦੇ ਆ ਇੱਥੇ। ਤੇ ਬੱਕਰੀ ਦਾ ਸਿਸਟਮ ਆਪਾਂ ਤਾਂ ਮੈਂ ਤੁਹਾਨੂੰ ਦੱਸਿਆ ਹੀ, ਮੈਂ ਇੱਥੇ ਬੰਨ੍ਹਿਆ ਕਰਾਂਗੇ। ਆਹ ਦੇਖ ਲਓ ਰਾਸ਼ਨ, ਅਸ਼ੋਕਾ ਭਾਪੇ ਨੇ ਵੱਢਿਆ ਹੀ, ਕਹਿੰਦਾ ਖਾਂਦਾ ਤੇ ਖਾਂਦੀ ਤੇ ਰੱਖ ਲਾ, ਤੇ ਨਾ ਹੋਇਆ ਸੁੱਟ ਦਾਂਗੇ ਫਿਰ ਆਪਾਂ, ਠੀਕ ਹੈ ਜੀ। ਇੱਧਰ ਆ ਪਾਲਕ ਪੂਲਕ ਦਾ ਵੇਸਟ ਸਾਰਾ, ਸਾਗ ਸੂਗ ਬਣਾਉਣ ਲੱਗੇ ਸੀ ਘਰ ਦੇ। ਬਾਕੀ ਬੈਠੇ ਰਹਿਣਗੇ ਇਹ ਇੱਥੇ। ਦਵਾਈਆਂ ਦਵਾਈਆਂ ਆਪਣੀਆਂ ਆ ਰਹੀ ਹੈ ਛੋਟੀ, ਇਹ ਉਹ ਜਿਹੜੇ ਟੀਕੇ ਸੀ ਦੋਨੇ ਉਹ ਮਿਕਸ ਕਰਕੇ ਇੰਨੀ ਕੁ ਬਚੀ ਆ ਇਹਦੇ, ਇੰਨਾ ਕੀ ਥੋੜ੍ਹਾ ਜਿਹਾ। ਬਾਕੀ ਸਭ ਤਾਂ ਪਾ ਤਾ ਇਹਨਾਂ ਦੇ ਅੱਖਾਂ ਉੱਖਾਂ 'ਚ। ਇੱਥੇ ਸੈੱਟ ਤਾਂ ਯਾਰ ਠੰਡ ਲੱਗਦੀ ਜਾਲ ਦੇ ਵਿੱਚ ਨਾ। ਤੁਹਾਨੂੰ ਪਰਲੇ ਖੁੱਡੇ ਵੀ ਜਾਨਵਰ ਦਿਖਾਉਣਾ। ਲਓ ਜੀ, ਖਾਲੀ ਹੋ ਗਿਆ ਜਾਲ, ਇਹਨੂੰ ਆਪਾਂ ਹੀ ਰੱਖਦੇ ਹਾਂ ਖੁੱਡੇ ਘੋਰਨੇ ਜਿਹੇ ਨੂੰ। ਹੁਣ ਇੱਧਰ ਦਿਖਾਵਾਂ ਤੁਹਾਨੂੰ ਕੀ ਕੰਡੀਸ਼ਨ ਆ, ਹੋਰ ਤਾਂ ਨਹੀਂ ਕੋਈ ਬੱਚਾ ਬੁੱਚਾ ਇਨਫੈਕਟਡ ਹੋ ਗਿਆ ਵਿਚਾਰਾ।
ਲਓ ਖੋਲ ਕੇ। ਲਓ ਜੀ, ਪਹਿਲਾਂ ਅਰਦਾਸ ਕਰ ਲੈ, ਸਤਿਨਾਮ ਸ਼੍ਰੀ ਵਾਹਿਗੁਰੂ, ਮਹਾਰਾਜ ਬਚਾ ਲਈਂ, ਠੀਕ ਹੋਣ ਸਾਰੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਵੀ ਦੁਆ ਕਰਿਓ, ਜਿਹੜੀ ਜਿੱਥੇ ਟਿਕੀ ਵੀ ਹੈ ਨਾ, ਉੱਥੇ ਟਿਕੀ ਰਹੇ। ਤੇ ਸੰਜੂ ਨੂੰ ਆਪਾਂ ਸੱਚ ਡੱਬੀ ਵਾਪਸ ਕਰਤੀ, ਉਹ ਤੁਹਾਨੂੰ ਮੈਂ ਦੱਸਿਆ ਨੀਗਾ, ਉਹ ਕੋਈ ਨਾਲ ਹੈ ਨਹੀਂ ਸੀਗਾ, ਨਹੀਂ ਤਾਂ ਆਪਾਂ ਸ਼ਾਰਟ ਵੀ ਬਣਾ ਲੈਣਾ ਸੀਗਾ, ਤੁਹਾਡੇ ਨਾਲ ਸ਼ੇਅਰ ਕਰ ਦੇਣਾ ਸੀਗਾ। ਆਹ ਦੇਖ ਲਓ, ਆਹ ਬੱਚਾ ਥੱਲੇ ਉਤਰਿਆ ਆ ਵੀ ਰਿਹਾ, ਇਹ ਉਹ ਉੱਥੇ ਸੀਗਾ ਉਹਨਾਂ ਕੋਲੇ। ਤੇ ਹੁਣ ਆਪਾਂ ਜੋੜੇ ਯਾਰ, ਓਏ ਤੇਰੀ ਤਾਂ ਨਹੀਂ ਅੱਖ ਆ ਗਈ ਪਤੰਦਰਾ, ਲੱਗਦਾ ਮੈਨੂੰ। ਨਹੀਂ ਨਹੀਂ, ਵੈਸੇ ਹੀ, ਵੈਸੇ ਹੀ, ਵੈਸੇ ਹੀ ਆ। ਹੁਣ ਤਾਂ ਡਰ ਹੀ ਲੱਗਦਾ ਜੀ ਯਾਰ, ਕਿਸੇ ਦੀ ਆਵੇ ਭਲਾ ਨਾ ਆਵੇ, ਉਹੀ ਡਰ ਹੀ ਲੱਗਿਆ ਰਹਿੰਦਾ। ਇੱਕ ਉਹ ਕਬੂਤਰੀ ਦੀ ਹੱਡੀ ਆ, ਅੱਜ ਰੋਟੀ ਪਾਉਣੀ ਇਹਨਾਂ ਨੂੰ, ਮੈਂ ਵੇਖਦਾ ਹੋਈ ਨੀ ਰੋਟੀ ਬੇਹੀ, ਤੇ ਚੂਰ ਕੇ ਪਾਉਣੇ ਆ। ਉੱਥੇ ਦੋ ਬੱਚੇ, ਅੱਛਾ, ਇੱਕ ਵੱਡਾ ਬੱਚਾ ਥੱਲੇ ਤਾਂ ਚੜ੍ਹ ਗਿਆ ਹੈਂ, ਐਵੇਂ ਹੀ ਆ ਨਾ। ਦੋ, ਹਾਂ, ਥੱਲੇ ਇੱਕ ਤਾਂ ਚੜ੍ਹ ਗਿਆ, ਦੋ ਸੀਗੇ, ਇੱਕ ਆ ਬੈਠਾ ਵਾ, ਇੱਕ ਉਹਨਾਂ 'ਚ ਆ, ਉਹ ਤਾਂ ਚੜ੍ਹ ਗਿਆ, ਤੇ ਉਹਨਾਂ ਦਾ ਆਪਦਾ ਉਹ ਪਰਲੇ ਪਾਸੇ ਬੈਠੇ ਡੱਕਿਆਂ ਵਾਲਾ। ਹਾਂ, ਠੀਕ ਆ, ਓਕੇ ਆ। ਚਲੋ ਵਾਹਿਗੁਰੂ ਦੀ ਕਿਰਪਾ, ਇੱਧਰ ਤਾਂ ਹੋਰ ਤਾਂ ਨਹੀਂ ਹੋਇਆ। ਨਹੀਂ, ਮੇਰਾ ਤਾਂ ਅੱਜ ਵੀ ਖੁੱਡਾ ਖੋਲ੍ਹਣ ਨੂੰ ਚਿੱਤ ਨਹੀਂ ਸੀ ਕਰਦਾ ਵੀ ਕਿਤੇ ਹੋਰ ਨਾ ਕੋਈ ਵਿਚਾਰਾ। ਓਏ ਤੇਰੀ ਤਾਂ ਨਹੀਂ ਆਹ ਲੱਗਦਾ ਯਾਰ ਮੈਨੂੰ। ਨਹੀਂ ਨਹੀਂ, ਵੈਸੇ ਹੀ ਆ। ਬਾਕੀ ਨਾ ਆਹ ਜਿਹੜੀ ਦਵਾਈ ਲਿਆਵਾਂਗੇ ਨਾ ਅੱਜ, ਤੇ ਉਹ ਮੈਂ ਸ਼ਾਰਟ ਪਾ ਦੂੰਗਾ, ਠੀਕ ਆ। ਹੁਣ ਕਿਉਂਕਿ ਯਾਰ ਇੰਨਾ ਟਾਈਮ ਹੈ ਨਹੀਂਗਾ, ਮੈਂ ਭੱਜ ਕੇ ਜਾਣਾ ਜਲਦੀ ਜਲਦੀ ਘਰਦਿਆਂ ਦੇ ਨਾਲ ਕੰਮ ਆਉਂਦਾ ਹੋਇਆ ਉੱਧਰੋਂ ਲੈ ਆਉਂਗਾ ਉਹ ਮੈਡੀਸਨ। ਸ਼ਾਰਟ ਉਹਦਾ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਂ ਕਿਹੜੀ ਦਵਾਈ ਹੈ, ਠੀਕ ਹੈ ਜੀ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਤੇ ਉਹ ਦਵਾਈ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗਾ, ਜਿਹੜੀ ਜ਼ਰੂਰ ਬਾਈ ਨੇ ਫੋਟੋ ਭੇਜੀ ਹੈ ਨਾ ਆਪਾਂ ਨੂੰ। ਤੇ ਇਹਨਾਂ ਦਾ ਆਪਾਂ ਦਰਵਾਜ਼ਾ ਦਰਵੂਜਾ ਲਾ ਦਿੰਦੇ ਆ, ਇਹਨਾਂ ਨੂੰ ਐਂ ਛੱਡ ਦਿੰਦੇ ਆ। ਠੀਕ ਹੈ ਜੀ, ਬਾਏ ਮਿੱਤਰੋ।